ਸਾਥੀਓ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਜ਼ਬਰ ਦਾ ਸ਼ਿਕਾਰ ਹੋਏ ਇਸ ਪਰਿਵਾਰ ਦੇ ਨਾਲ ਅਸੀਂ ਪਹਿਲਾਂ ਤੋਂ ਹੀ ਖੜੇ ਹਾਂ, ਅੱਜ ਵੀ ਭਰੋਸਾ ਦਿਵਾਉਂਦੇ ਹਾਂ ਕਿ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੁਹਾਡੇ ਨਾਲ ਖੜਾਂਗੇ, ਅੱਗੇ ਹੋ ਕੇ ਖੜਾਂਗੇ। ਇਹ ਤਾਂ ਹੈ ਸਾਡਾ ਵਿਸ਼ਵਾਸ ਜਥੇਬੰਦੀ ਦਾ। ਜਿੱਥੋਂ ਤੱਕ ਮੁੱਖ ਮੰਤਰੀਆਂ ਦੇ ਖਾਸੇ ਦਾ ਸਵਾਲ ਆ, ਉਹਨੂੰ ਭੁੱਲ ਜਾਣਾ ਮੇਰਾ ਖਿਆਲ ਹੈ ਖਾਮ ਖਿਆਲੀ ਹੋਊਗੀ ਕਿ ਇਹ ਉਮੀਦ ਕਰਨੀ ਕਿ ਕੋਈ ਪਾਰਟੀ ਬਦਲੋ, ਮੁੱਖ ਮੰਤਰੀ ਬਦਲ ਲਓ, ਉਹ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਲੋਕਾਂ ਦੇ ਪੱਖ 'ਚ ਖੜਨ ਵਾਲਾ ਹੋਊਗਾ। ਭੁੱਲ ਜਾਓ ਇਸ ਗੱਲ ਨੂੰ। ਇਸ ਭਗਵੰਤ ਮਾਨ ਤੇ ਕਾਫੀ ਆਸਾਂ ਸੀ ਲੋਕਾਂ ਨੂੰ, ਕਿਉਂਕਿ ਕਮੇਡੀ ਕਰਦਾ ਰਿਹਾ, ਲੋਕ ਨਾਲ ਜੁੜੇ ਹੋਏ ਸੀ, ਬੜੀਆਂ ਵੱਡੀਆਂ ਆਸਾਂ ਸੀ। ਪਰ ਇਹਨੇ ਪਿਛਲੇ ਮੁੱਖ ਮੰਤਰੀਆਂ ਨੂੰ ਚੰਗਾ ਕਹਾਤਾ। ਸਭ ਤੋਂ ਪਹਿਲਾਂ ਬਾਦਲ ਦੀ ਗੱਲ ਕਰਨਗੇ, ਜਿਹੜੇ ਲੜਨ ਵਾਲੇ ਲੋਕ ਸੀ, ਹਿੱਕਾਂ ਤਾਣ ਕੇ ਲੜਨ ਵਾਲੇ ਲੋਕ ਸੀ, ਉਹਨਾਂ ਨੂੰ ਨੱਸ ਕੇ ਕਹਿ ਕੇ ਕੋਹ ਕੋਹ ਕੇ ਉਹਨੇ ਮਰਵਾਇਆ ਬਾਦਲ ਸਾਹਿਬ ਨੇ। ਅੱਜ ਯਾਦ ਆਉਂਦੀ ਉਹਨੂੰ ਪਏ ਨੂੰ ਉੱਥੇ ਨਰਕਾਂ 'ਚ ਬੈਠਾ ਤੇ ਸਵਰਗਾਂ 'ਚ ਬੈਠਾ, ਪਰ ਆਹ ਗੱਲ ਸਤਾਉਂਦੀ ਹੋਊ ਕਿ ਮੈਂ ਵੀ ਇਹੀ ਕੁਛ ਕਰਕੇ ਆਇਆ। ਉਦੋਂ ਬਾਅਦ ਆ ਗਿਆ ਬੇਅੰਤ ਮੁੱਖ ਮੰਤਰੀ ਕੇਪੀਐਸ ਗਿੱਲ। ਆ ਸਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ, ਪਰਿਵਾਰਾਂ ਨੂੰ ਕੋਹ ਕੋਹ ਕੇ ਮਾਰਿਆ ਉਹਨੇ, ਤੇ ਉਹਨਾਂ ਦੀ ਤਾਜ਼ਾ ਇਹਨੇ ਅੱਜ ਫੇਰ ਕਰਵਾਤੀ। ਮਤ ਸੋਚੋ ਕਿ ਇੱਕ ਨੌਜਵਾਨ ਉਹਨੇ ਚੱਕ ਕੇ ਮਾਰਿਆ, ਇਹਨਾਂ ਨਾਲ ਤਾਂ ਬੇਇਨਸਾਫੀ ਹੋਈ ਆ। ਜਿੰਨੀਆਂ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਜਿਵੇਂ ਨਰਿੰਦਰ ਮੋਦੀ ਨੇ ਦਿੱਤੀਆਂ ਸੀ ਤਿੰਨਾਂ ਫੌਜਾਂ ਦੇ ਸੈਨਾਵਾਂ ਦੇ ਅਧਿਕਾਰੀਆਂ ਨੂੰ ਕਿ ਆ ਲਿਖ ਕੇ ਲੈ ਲਓ, ਜੰਗ ਲਾਉਣੀ ਹੈ, ਜੋ ਮਰਜ਼ੀ ਕਰ ਦਿਓ। ਇਹਨੇ ਵੀ ਖੁੱਲੀ ਛੁੱਟੀ ਦਿੱਤੀ ਹੋਈ ਆ ਪੁਲਿਸ ਵਾਲਿਆਂ ਨੂੰ, ਜੋ ਮਰਜ਼ੀ ਕਰੋ, ਤੁਹਾਨੂੰ ਸਾਰੇ ਅਧਿਕਾਰ ਦਿੱਤੇ ਹੋਏ ਆ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਅਸੀਂ ਚਿੱਟੇ ਦੇ ਵਿਰੋਧੀ ਹਾਂ, ਤੇਰੇ ਨੂੰ ਦੋ ਕਦਮ ਗਾਹਾਂ ਵਿਰੋਧੀ ਹੋਵਾਂਗੇ।
ਪਰ ਇਹ ਤੈਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸੇ ਨੂੰ ਗੈਂਗਸਟਰ ਕਹਿ ਕੇ ਉਹਦਾ ਚੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਦਿਓ? ਇਹ ਇੱਕ ਨਹੀਂ, ਪ੍ਰੈਸ ਵਾਲਿਓ, ਗਿਣ ਕੇ ਦੇਖੋ, ਹਫ਼ਤੇ ਦੇ ਵਿੱਚ ਅਸਲ ਵਿੱਚ ਤਾਂ ਦੋ ਨਹੀਂ, ਇੱਕ ਤਾਂ ਲਾਜ਼ਮੀ ਆ ਜਿਹੜਾ ਝੂਠਾ ਪੁਲਿਸ ਮੁਕਾਬਲਾ ਇੱਥੋਂ ਦੀ ਪੁਲਿਸ ਬਣਾਉਂਦੀ ਹੈ। ਤੇ ਜੇ ਇੰਨੀਆਂ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਤਾਂ ਫਿਰ ਅਜਿਹੇ ਕਿਸੇ ਹੋਰ ਨੌਜਵਾਨ ਨੂੰ ਚੱਕ ਕੇ ਉਹਨੂੰ ਮਾਰ ਕੇ ਖਪਾ ਦੇਣਾ, ਕਰੰਟ ਲਾ ਲਾ ਕੇ ਮਾਰ ਦੇਣਾ। ਪਰ ਪੁਲਿਸ ਨੂੰ ਕਿਹਦਾ ਡਰ ਹੈ? ਜਦੋਂ ਮੁੱਖ ਮੰਤਰੀ ਦੀਆਂ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਣ, ਜਿਹੜਾ ਆਪ ਮੁਹਾਰਾ ਬੋਲੀ ਜਾਂਦਾ ਹੋਵੇ, ਉਹਨੂੰ ਐ ਨਾ ਪਤਾ ਹੋਵੇ ਕਿ ਮੈਂ ਇੱਕ ਮੁੱਖ ਮੰਤਰੀ ਹਾਂ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਲੜੇ ਹੋਵਾਂਗੇ, ਟਕਰਾਅ ਹੋਏ ਹੋਣਗੇ, ਆ ਜਿਹੜੀ ਇਹਦੀ ਸ਼ਬਦੀ ਬੋਲਬਾਣੀ ਹੈ, ਇਹ ਪਹਿਲਾ ਨਿੱਤਰਿਆ ਮੈਦਾਨ ਦੇ ਵਿੱਚ ਹਰ ਕਿਸਾਨ ਜਥੇਬੰਦੀ ਨੂੰ ਕਿ ਮੈਂ ਤੁਹਾਨੂੰ ਕੱਖ ਨਹੀਂ ਸਮਝਦਾ। ਚੈਲੰਜ ਕੀਤਾ ਉਹਨੇ ਕਿ ਡਿਬੇਟ ਕਰਨੀ ਆ, ਅਸੀਂ ਤਿਆਰ ਹਾਂ। ਪ੍ਰੈਸ ਵਾਲਿਆਂ ਨੇ ਕਿਹਾ ਕਿ ਮਿੰਟ ਦੀ ਮੀਟਿੰਗ ਤੋਂ ਮਗਰੋਂ ਕਿ ਕਿਸਾਨਾਂ ਨੇ ਚੈਲੰਜ ਕਬੂਲ ਲਿਆ। ਕਹਿੰਦਾ ਝੋਨਾ ਲਾਉਣਾ ਹੈ, ਨਿਗਾਹ ਰੱਖਿਓ ਕਿੱਥੇ ਵੱਟਾਂ ਪੋਚਦਾ ਹੋਊਗਾ। ਭਗੌੜਾ ਹੁੰਦਾ ਇਸ ਗੱਲ ਤੋਂ। ਮੈਂ ਅੱਜ ਵੀ ਚੈਲੰਜ ਕਰਦਾ ਬਠਿੰਡੇ ਦੀ ਸਟੇਜ ਤੋਂ। ਕਹਿੰਦਾ ਸੀ ਇੱਕ ਤਰੀਕ ਨੂੰ ਬਿਜਲੀ ਔਰ ਨਹਿਰਾਂ ਦਾ ਪਾਣੀ, ਆਹ ਦੇਖ ਲਓ ਬਠਿੰਡਾ ਵਾਲੀ ਨਹਿਰ। ਉਹ ਕਹਿੰਦਾ ਹੁੰਦਾ ਸੀ ਟਰਾਂਸਫਾਰਮਰ ਤੇ ਜਵਾਕ ਡੰਡਾ ਡੁੱਕ ਖੇਡਦੇ ਆ, ਅੱਜ ਤੇਰੀਆਂ ਨਹਿਰਾਂ ਦੇ ਵਿੱਚ ਜਵਾਕ ਕ੍ਰਿਕਟ ਖੇਡਦੇ ਆ। ਮਾਨ ਸਾਹਿਬ, ਅਸੀਂ ਬਹਿਸ ਕਰਨ ਨੂੰ ਤਿਆਰ ਹਾਂ, ਸਾਨੂੰ ਸੱਦਾ ਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।